ਆਹ ਦਿਨ ਵੀ ਕਾਲਜ ਦੇ ਬੱਚਿਆਂ ਨੂੰ ਦੇਖਣੇ ਪੈਣੇ ਸੀ। ਆਰਐਸਡੀ ਦੇ ਬਾਹਰ ਖੜੇ ਆ ਕਿ ਅੱਜ ਇਹਨਾਂ ਨੂੰ ਇੱਕ ਪਾਸੇ ਹੜ੍ਹਾਂ ਨੇ ਮਾਰ ਮਾਰੀ ਤੇ ਦੂਜੇ ਪਾਸੇ ਅੱਜ ਫੀਸਾਂ ਦਾ ਵੱਡਾ ਰੌਲਾ ਪੈ ਰਿਹਾ, ਔਰ ਕਹਿੰਦੇ ਵੀ ਇਹਨਾਂ ਨੇ ਕਲਾਸਾਂ ਦੇ ਬਾਹਰ ਧਰਨੇ ਵੀ ਲਾਉਣੇ, ਕਾਲਜ ਦਾ ਗੇਟ ਵੀ ਰੋਕਣਾ, ਸਾਰਾ ਕੁਝ ਇਸ ਕਾਲਜ ਦੇ ਅੱਜ ਅੰਦਰ ਹੋਣਾ ਹੈ। ਲੇਕਿਨ ਸਾਡੇ ਕੋਲੇ ਇੱਥੋਂ ਦੇ ਵਿਦਿਆਰਥੀ ਹੁਣ ਮੌਜੂਦ ਨੇ, ਕੀ ਕਹਾਣੀ ਹੈਗੀ ਆ, ਕੀ ਗੱਲਬਾਤ ਆ, ਪੂਰੀ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਕਿਉਂ ਧਰਨਾ ਲਾਉਣਾ ਹੈ। ਬਾਈ ਜੀ, ਕਹਿੰਦੇ ਆ ਵੀ ਕਲਾਸਾਂ 'ਚ ਹੀ ਧਰਨੇ ਲਾਉਣ ਦੀ ਤਿਆਰੀ ਹੋ ਰਹੀ ਆ ਤੁਹਾਡੀ ਔਰ ਕਾਲਜ ਦਾ ਗੇਟ ਹੀ ਰੋਕਣ ਦੀ ਤਿਆਰੀ ਹੋ ਰਹੀ ਆ, ਮਸਲਾ ਕੀ ਹੈਗਾ ਦਰਅਸਲ?
ਬਾਈ ਜੀ, ਮਸਲਾ ਇਦਾਂ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਪਦਾ ਪਰਿਚੈ ਦੇ ਦਿੰਦਾ ਹੈਗਾ। ਮੇਰਾ ਨਾਮ ਪਰਮਿੰਦਰਪਾਲ ਸਿੰਘ ਸੰਧੂ ਹੈ ਜੀ। ਮੈਂ ਐਨ ਐਸ ਯੂ ਆਈ ਤੋਂ ਜਿਹੜਾ ਹੈਗਾ ਐਨ ਐਸ ਯੂ ਦਾ ਵਰਕਰ ਹੈ, National Student Union of India. ਇਹਦੇ ਵਿੱਚ ਬਾਈ ਜੀ ਮਸਲਾ ਇਹ ਸੀਗਾ ਕਿ ਜਿਹੜਾ ਹੈਗਾ ਆ ਕਿ ਵਿਦਿਆਰਥੀਆਂ ਕੋਲੋਂ ਆਲ ਆਫ the sudden ਅਚਾਨਕ ਹੀ ਜਿਹੜਾ ਕਾਲਜ ਨੇ ਸੱਠ ਪਰਸੈਂਟ ਜਿਹੜੀ ਹੈਗੀ ਆ ਫੀਸ ਦੀ ਡਿਮਾਂਡ ਕਰ ਲਈ ਕਿ ਸੱਠ ਪਰਸੈਂਟ ਫੀਸ ਜਮ੍ਹਾਂ ਕਰਾਓ ਤੁਸੀਂ ਪੇਪਰ ਤੋਂ ਪਹਿਲਾਂ, ਸਮੈਸਟਰ ਦੇ ਜਿਹੜਾ ਹੈਗਾ ਆ ਛੇ ਮਹੀਨੇ ਜਿਹੜੀ ਪ- ਪ੍ਰੀਖਿਆ ਹੁੰਦੀ ਉਹਦੇ ਤੋਂ ਪਹਿਲਾਂ ਜਿਹੜਾ ਹੈਗਾ। ਜਦ ਕਿ ਸਾਨੂੰ ਪਤਾ ਹੈ ਕਿ ਜਿਹੜਾ ਪੂਰਾ Punjab ਹੈ ਹੜ੍ਹਾਂ ਦੀ ਮਾਰ ਤੋਂ ਤਾਂ ਪਹਿਲਾਂ ਹੀ ਤਰਾਹੀ ਤਰਾਹੀ ਕਰਦਾ ਪਿਆ ਹੈਗਾ, ਮਾਲ ਡੰਗਰ ਲੋਕਾਂ ਦੇ ਰੁੜ ਗਏ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ। ਅਜਿਹੇ ਸਮੇਂ ਤੇ ਜੇ ਪ੍ਰਿੰਸੀਪਲ ਆਫਿਸ ਵੱਲੋਂ ਬੱਚਿਆਂ ਦੇ ਸਿਰ ਤੇ ਅਚਾਨਕ ਠਾਹ ਸੋਟਾ ਮਾਰਿਆ ਜਾਵੇ ਵੀ ਸੱਠ ਪਰਸੈਂਟ ਫੀਸ ਦਿਓ, ਤੇ ਉਹ ਬੱਚਾ ਜਿਹੜਾ ਹੈਗਾ ਘਰ ਬੈਠਾ ਆਪਦਾ ਰੁਪਈਆ ਰੁਪਈਆ ਇਕੱਠਾ ਕਰਨ ਵੱਲ ਧਿਆਨ ਦੇ ਜਾਂ ਆਪਦੇ ਪੇਪਰਾਂ ਦੀ ਤਿਆਰੀ ਵੱਲ ਧਿਆਨ ਦੇਵੇ? ਜਿਹਦੇ ਕਰਕੇ ਜਿਹੜੇ ਹੈਗੇ ਅਸੀਂ, ਸਾਡੇ ਨਾਲ ਹੋਰ ਕਈ ਵਿਦਿਆਰਥੀ ਹੈਗੇ, ਜਿੰਨੇ ਸਾਰੇ ਵੀਰ ਸੀਗੇ ਕਾਲਜ ਦੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਕੱਠੇ ਹੋ ਕੇ ਅਸੀਂ ਦਫ਼ਤਰ 'ਚ ਗਏ ਹਾਂ, ਜਿਹਦੇ ਵਿੱਚ ਅਸੀਂ ਪ੍ਰਿੰਸੀਪਲ ਮੈਡਮ ਨੂੰ ਜਿਹੜਾ ਹੈਗਾ ਕੁਝ ਗੱਲਾਂ ਕਹੀਆਂ, ਉਹਨਾਂ ਨੂੰ ਸਾਰੀਆਂ ਗੱਲਾਂ ਦੀ ਵਿਆਖਿਆ ਕੀਤੀ ਵੀ ਮੈਡਮ ਇਹ ਗੱਲਾਂ ਆ ਔਰ ਸਾਡੇ ਕਾਲਜ ਦੇ ਵਿੱਚ ਇਹ ਚੀਜ਼ ਨਹੀਂ ਚੱਲਦੀ ਹੈਗੀ, ਇੱਥੇ ਐਜ਼ ਪਰ ਜੋ ਬੱਚੇ ਚਾਹਣਗੇ ਉਹੀ ਹੋਏਗਾ। ਠੀਕ ਹੈ, ਹੁਣ ਬੱਚਿਆਂ ਨੇ ਕਿਹਾ ਕਿ ਅਸੀਂ ਸੱਠ ਪਰਸੈਂਟ ਫੀਸ ਨਹੀਂ ਦੇ ਸਕਦੇ, ਤੇ ਜਿਹਦਾ ਮਤਲਬ ਹੈ ਕਿ ਬੱਚੇ ਸੱਠ ਪਰਸੈਂਟ ਫੀਸ ਨਹੀਂ ਦੇ ਸਕਦੇ ਕਿਉਂਕਿ ਮਾਲੀ ਹਾਲਾਤ ਹੀ ਨਹੀਂ ਠੀਕ ਹੈਗੇ। ਠੀਕ ਹੈ, ਔਰ ਬੱਚਿਆਂ ਨਾਲ ਇਦਾਂ ਦਾ ਧੱਕਾ ਜਾਂ ਇਹੋ ਜਿਹੀ ਜਿਹੜੀ ਤਾਨਾਸ਼ਾਹੀ ਨਾ ਕੀਤੀ ਜਾਵੇ।
ਅੱਛਾ, ਪ੍ਰਿੰਸੀਪਲ ਨੂੰ ਪਤਾ ਨਹੀਂ ਸੀਗਾ ਵੀ ਹੜ੍ਹ ਆਏ ਨੇ? ਉਹ ਵੀ ਤਾਂ ਇੱਥੇ ਹੀ ਹੋਣਗੇ ਜਦੋਂ ਹੜ੍ਹ ਆਏ ਹੋਣਗੇ।
ਬਿਲਕੁਲ ਪਤਾ ਸੀ, ਪਰ ਗੱਲ ਹੈ ਕਿ ਸਾਨੂੰ ਆਦਤ ਹੁੰਦੀ ਹੈ, ਕਈ ਵਾਰੀ ਅਸੀਂ ਆਦਤ ਤੋਂ ਮਜਬੂਰ ਹੋ ਜਾਂਦੇ ਹਾਂ ਕਿ ਅਸੀਂ ਜਿਹੜਾ ਹੈਗਾ ਬੱਚਿਆਂ ਨੂੰ ਰਿਅਲਾਈਜ਼ ਕਰਾਉਣਾ ਆ ਵੀ ਅਸੀਂ ਤੁਹਾਡੇ ਉੱਪਰ ਜਿਹੜਾ ਹੈਗਾ ਇੱਕ ਤਾਨਾਸ਼ਾਹ ਦੇ ਤੌਰ ਤੇ, ਜਾਂ ਮੈਨੂੰ ਕਿਤੇ ਤਾਨਾਸ਼ਾਹ ਵ- ਸ਼ਬਦ ਮੈਨੂੰ ਇੱਥੇ ਬਹੁਤ ਵੱਡਾ ਨਹੀਂ ਲੱਗਦਾ ਪਿਆ, ਕਿਉਂਕਿ ਜਦੋਂ ਬੱਚਿਆਂ ਦੇ ਪੇਪਰਾਂ ਦੇ ਦਿਨ ਹੈ, ਠੀਕ ਹੈ, ਤਿਆਰੀ ਦੇਣ, ਇੱਕਦਮ ਹੀ ਅਸੀਂ ਉਹਨਾਂ ਤੇ ਇੰਨਾ ਉਹਨਾਂ ਨੂੰ ਬਰਡਨ ਪਾ ਦਿੱਤਾ, ਸਟ੍ਰੈਸ ਦੇ ਦਿੱਤਾ, ਤਾਂ ਮੈਨੂੰ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਤਾਨਾਸ਼ਾਹੀ ਜਾਂ ਫੈਸਲਾ ਲੱਗਦਾ ਹੈਗਾ ਆ।
ਤੁਸੀਂ ਇਹਨੂੰ ਤਾਨਾਸ਼ਾਹੀ ਕਹਿ ਰਹੇ ਹੋ, ਲੇਕਿਨ ਅਧਿਆਪਕ ਕਹਿੰਦੇ ਗੁਰੂ ਦਾ ਰੂਪ ਹੁੰਦੇ ਨੇ। ਇੱਕ ਪਾਸੇ ਗੁਰੂ ਤੇ ਇੱਕ ਪਾਸੇ ਤਾਨਾਸ਼ਾਹੀ, ਇਹ ਬੜਾ ਜ਼ਿਆਦਾ ਡਿਫਰੈਂਸ ਇਸ ਗੱਲ 'ਚ। ਇੰਨਾ ਹੀ ਮਜਬੂਰ ਹੋ ਗਏ ਇਹ ਸ਼ਬਦ ਤੁਹਾਨੂੰ ਕਹਿਣਾ ਪੈ ਰਿਹਾ?
ਮਜਬੂਰ ਬਾਈ ਜੀ, ਜਿਹੜੇ ਹਾਲਾਤ ਨੇ, ਜਿਨ੍ਹਾਂ ਆਪਦੇ ਘਰ ਗਵਾਲੇ, ਠੀਕ ਹੈ, ਜਿਨ੍ਹਾਂ ਨੇ ਆਪਦਾ ਜਿਹੜਾ ਹੈਗਾ ਮਾਲ ਡੰਗਰ ਗਵਾ ਲਿਆ, ਜਿਨ੍ਹਾਂ ਕੋਲੇ ਆਮਦਨ ਦਾ ਕੋਈ ਸਾਧਨ ਨਹੀਂ ਬਚਿਆ, ਠੀਕ ਹੈ, ਉਹਨਾਂ ਲਈ ਤੇ ਕੋਈ ਹਲਕਾ ਜਿਹਾ ਵੀ ਉਹਨਾਂ ਨੂੰ ਚੁੰਡੀ ਵੀ ਭਰਦਾ ਨਾ ਅਜਿਹੇ ਸਮੇਂ ਤੇ, ਇਹੋ ਜਿਹੇ ਸੈਂਸਿਟਿਵ ਸਮੇਂ ਤੇ, ਤੇ ਉਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਵਿਓ ਵਿਖਾਲੀ ਦਿੰਦਾ, ਉਹਨਾਂ ਨੂੰ ਕਹਿ ਲਓ ਕਿ ਇੱਕ ਤਰ੍ਹਾਂ ਦੀ ਤਾਨਾਸ਼ਾਹੀ ਲੱਗਦੀ ਹੈਗੀ ਹੈ। ਔਰ ਜਿਹੜੇ ਬੱਚੇ ਯਾਰ ਘਰਾਂ ਤੋਂ, ਮੈਂ ਕਹਿੰਦਾ ਬਾਈ ਇਹੋ ਜਿਹੇ ਵੀ ਹਾਲਾਤ ਹੈਗੇ ਨੇ ਜਿੱਥੇ ਕੀ ਹੈ ਇੱਥੇ ਬੱਚੇ ਕਾਲਜ ਤੱਕ ਜਿਹੜਾ ਹੈਗਾ ਬੱਸ ਅੱਡੇ ਤੋਂ ਤੁਰ ਕੇ ਆਉਂਦੇ ਨੇ, ਕਿਉਂਕਿ ਆਟੋ ਦੇ ਵੀਹ ਤੀਹ ਰੁਪਈਏ ਦੇਣੇ ਵੀ ਔਖੇ ਲੱਗਦੇ, ਤੇ ਉਹਨਾਂ ਬੱਚਿਆਂ ਨੂੰ ਕਹਿ ਰਹੇ ਹੋ ਤੁਸੀਂ ਸੱਠ ਪਰਸੈਂਟ ਫੀਸ ਜਮ੍ਹਾਂ ਕਰਾਓ, ਤੇ ਉਹਨਾਂ ਲਈ ਤਾਨਾਸ਼ਾਹੀ ਨਹੀਂ ਹੈ? ਹੋਰ ਤੁਸੀਂ ਦੱਸੋ ਵੀ ਅਸੀਂ ਇਹਨੂੰ ਕੀ ਕਹਿ ਸਕਦੇ ਹੈਗੇ ਆ।
ਹੂੰ ਹੁਣ ਪੇਪਰ ਵੀ ਸ਼ੁਰੂ ਹੋ ਗਏ ਜਾਂ ਜੇ ਹੋਣੇ ਆ?
ਪੇਪਰ ਸਤਾਰਾਂ ਨਵੰਬਰ ਤੋਂ ਜਿਹੜਾ ਹੈਗਾ, ਐਸ ਪਰ ਯੂਨੀਵਰਸਿਟੀ ਜਿਹੜੀ ਹੈਗੀ ਆ ਗਾਈਡਲਾਈਨਸ ਜਾਂ ਯੂਨੀਵਰਸਿਟੀ ਵੱਲੋਂ ਡੇਟ ਸ਼ੀਟ ਰਿਲੀਜ਼ ਕੀਤੀ ਹੈ, ਸਤਾਰਾਂ ਨਵੰਬਰ ਤੋਂ ਐਗਜ਼ਾਮ ਜਿਹੜੇ ਸ਼ੁਰੂ ਹੈਗੇ ਨੇ।
ਹੁਣ ਕੁਝ ਨਿਬੜਿਆ ਤੁਹਾਡਾ ਕੋਈ ਪ੍ਰਿੰਸੀਪਲ ਨਾਲ, ਜਾਂ ਤੁਹਾਡਾ ਪ੍ਰੋਟੈਸਟ ਹੋਏਗਾ, ਤੁਸੀਂ ਧਰਨਾ ਲਾਓਗੇ ਜਾਂ ਗੇਟ ਨੂੰ ਰੋਕੋਗੇ ਜਾਂ ਰੋਡ ਜਾਮ ਕਰੋਗੇ, ਕੁਝ ਇਹੋ ਜਿਹਾ ਹੈਗਾ ਜਾਂ ਤੁਹਾਡਾ ਕੋਈ ਹੱਲ ਹੋ ਰਿਹਾ?
ਨਿਬੜਿਆ ਇੱਕ ਵਾਰੀ ਬਾਈ ਜੀ, ਜਿਹੜਾ ਸਾਨੂੰ ਕਾਲਜ ਵੱਲੋਂ ਕਿਹਾ ਗਿਆ ਹੈਗਾ, ਉਹਦੇ ਵਿੱਚ ਸਾਨੂੰ ਕਹਿ ਦਿੱਤਾ ਗਿਆ ਹੈਗਾ ਕਿ ਅਸੀਂ ਜਿਹੜਾ ਹੈਗਾ ਤੁਹਾਨੂੰ ਰਿਲੈਕਸੇਸ਼ਨ ਦੇ ਰਹੇ ਹਾਂ, ਠੀਕ ਹੈ। ਜਿਹੜਾ ਮੈਂ ਸਾਡੇ ਨਾਲ ਨਾਲ ਜਿਹੜੇ ਹੈਗੇ ਜਿੰਨੇ ਵੀਰ ਨੇ, ਜਿੰਨੇ ਵਿਦਿਆਰਥੀ ਨੇ, ਉਹਨਾਂ ਸਾਰਿਆਂ ਦੀ ਇੱਕ ਬਹੁਤ ਵੱਡੀ ਜਿੱਤ ਸਮਝਦਾ ਹੈਗਾ ਆ ਕਿ ਕਿਤੇ ਨਾ ਕਿਤੇ ਪ੍ਰਿੰਸੀਪਲ ਦਫ਼ਤਰ ਨੂੰ ਜਿਹੜਾ ਹੈਗਾ ਵਿਦਿਆਰਥੀਆਂ ਦੀ ਇਸ ਮੰਗ ਅੱਗੇ, ਜਿਹੜੀ ਕਿ ਜਾਇਜ਼ ਮੰਗ ਹੈ ਬਿਲਕੁਲ, ਉਹਦੇ ਅੱਗੇ ਗੋਡੇ ਟੇਕ ਕੇ ਵਿਦਿਆਰਥੀਆਂ ਨੂੰ ਇਹ ਗੱਲ ਕਹਿਣੀ ਪਈ ਹੈ ਕਿ ਠੀਕ ਹੈ, ਅਸੀਂ ਤੁਹਾਡੇ ਨਾਲ ਜਿਹੜੇ ਹੈਗੇ ਰਜ਼ਾਮੰਦ ਹੈਗੇ ਆ। ਤੁਸੀਂ ਜਿਹੜਾ ਹੈਗਾ ਇਹਦੇ ਵਿੱਚ ਇੱਕ ਥੋੜ੍ਹੀ ਜਿਹੀ ਪਹਿਲਾਂ ਟੈਕਨੀਕਲਟੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਆ, ਵਿਦਿਆਰਥੀਆਂ ਦੇ ਵਿੱਚ ਇੱਕ ਮੋਰਲ ਇਫੈਕਟ ਜਿਹੜਾ ਹੈਗਾ ਆ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਜਿਹੜਾ ਹੈਗਾ ਕਿਹਾ ਗਿਆ ਸੀਗਾ ਵੀ ਕੁਝ ਬੱਚਿਆਂ ਨੂੰ ਜਿਹੜੇ ਪਹਿਲੇ ਦਿਨ ਗਏ ਹੈਗੇ ਨੇ, ਤੁਹਾਡੇ ਤੇ ਐਕਸ਼ਨ ਲਿਆ ਜਾਏਗਾ। ਅਸੀਂ ਬਕਾਇਦਾ ਇਸ ਗੱਲ ਦੀ, ਇਸ ਸ਼ਬਦ ਦੀ ਜਿਹੜੀ ਹੈਗੀ ਵਿਆਖਿਆ ਮੰਗੀ ਹੈ ਵੀ ਐਕਸ਼ਨ ਤੋਂ ਤੁਹਾਡੇ ਕਹਿਣ ਦਾ ਭਾਵ ਕੀ ਹੈ, ਕਿਸ ਤਰ੍ਹਾਂ ਦਾ ਐਕਸ਼ਨ? ਇਹ ਕੋਈ ਉੱਥੇ ਗੁੰਡਾਗਰਦੀ ਕਰਨ ਥੋੜ੍ਹੀ ਗਏ ਆ ਜਾਂ ਕੋਈ ਹੁੱਲੜਬਾਜ਼ੀ ਕਰਨ ਜਾਂ ਇਹਨਾਂ ਨੇ ਉੱਥੇ ਕੋਈ ਮਾੜਾ ਚੰਗਾ ਕੋਈ ਸ਼ਬਦਾਵਲੀ ਵਰਤੀ ਹੈ, ਕੁਝ ਨਹੀਂ ਕਰਨਗੇ, ਫਿਰ ਕੀ ਐਕਸ਼ਨ ਬਣਦਾ? ਕੀ ਇਹ ਲੋਕਤੰਤਰ ਦੇ ਵਿੱਚ ਰਹਿੰਦਿਆਂ ਹੋਇਆ ਆਪਦੀ ਮੰਗ ਸਾਹਮਣੇ ਰੱਖਣਾ ਵੀ ਜਿਹੜਾ ਹੈਗਾ ਆ ਉਹ ਐਕਸ਼ਨ ਡਿਜ਼ਰਵ ਕਰਦਾ ਹੈ? ਠੀਕ ਹੈ, ਜੇ ਮੈਂ ਕਹਾਂ ਮੈਂ ਆਪਦੀ ਮੰਗ ਸਾਹਮਣੇ ਰੱਖਦਾ ਆ, ਇਹ ਡੈਮੋਕ੍ਰੇਸੀ ਹੈ ਤੇ ਇਹਦੇ ਉੱਪਰ ਜਿਹੜਾ ਹੈਗਾ ਮੇਰੇ ਤੇ ਐਕਸ਼ਨ ਲਿਆ ਜਾਏਗਾ, ਇਹਦਾ ਮਤਲਬ ਸਿੱਧਾ ਸਿੱਧਾ ਮੇਰੇ ਫੰਡਾਮੈਂਟਲ ਰਾਈਟਸ ਨੂੰ ਤੁਸੀਂ ਚੈਲੰਜ ਕਰ ਰਹੇ ਹੋ, ਕਿਉਂਕਿ ਭਾਵੇਂ ਕੋਈ ਵੀ ਬਾਡੀ ਹੈ, even if it is government or any college or any institution, ਠੀਕ ਹੈ, ਮੇਰਾ ਅਧਿਕਾਰ ਹੈ ਜੀ, ਮੈਂ ਆਪਦੀ ਮੰਗ ਰੱਖ ਸਕਦਾ ਹੈਗਾ। ਇਹ ਲੋਕਤੰਤਰ ਦੀ ਦਿੱਤੀ ਹੋਈ ਸ਼ਕਤੀ ਹੈ ਮੈਨੂੰ, ਇਹ ਕਨਸਟੀਟਿਊਸ਼ਨ ਦੀ ਦਿੱਤੀ ਹੋਈ ਸ਼ਕਤੀ ਹੈ, ਠੀਕ ਹੈ। ਤੇ ਇੱਥੇ ਇਹ ਵੀ ਗੱਲ ਕਲੀਅਰ ਕੀਤੀ ਹੈ ਕਿ ਮੈਡਮ, ਬੱਚਿਆਂ ਨੂੰ ਇਹ ਗੱਲਾਂ ਨਾ ਕਹੀਆਂ ਜਾਣ ਕਿ ਤੁਹਾਡੇ ਉੱਤੇ ਐਕਸ਼ਨ ਲਿਆ ਜਾਏਗਾ, ਕਿ ਕੱਲ੍ਹ ਨੂੰ ਬੱਚੇ ਤੁਹਾਡੇ ਦਫ਼ਤਰ ਦੀਆਂ ਪੌੜੀਆਂ ਚੜ੍ਹਨ ਤੋਂ ਵੀ ਪਹਿਲਾਂ ਚਾਰ ਵਾਰੀ ਸੋਚਣ ਕਿ ਸਾਡੀ ਮੰਗ ਹੈਗੀ ਹੈ ਤੇ ਅਸੀਂ ਜਿਹੜਾ ਹੈਗਾ ਦਫ਼ਤਰ ਕੋਲੇ ਕਿਵੇਂ ਲੈ ਕੇ ਜਾਈਏ, ਸਾਡੇ ਤੇ ਕੋਈ ਐਕਸ਼ਨ ਹੀ ਨਾ ਲੈ ਲਿਆ ਜਾਏ।
ਇਹ ਸਾਰੇ ਅਧਿਆਪਕਾਂ ਵੱਲੋਂ ਬੋਲਿਆ ਗਿਆ ਸੀ ਜਾਂ ਇਕੱਲਾ ਪ੍ਰਿੰਸੀਪਲ ਵੱਲੋਂ ਕੁਝ ਇਹੋ ਜਿਹੇ ਸ਼ਬਦ ਬੋਲੇ ਗਏ ਸੀ ਜਿਹੜੇ?
ਇਹ ਪ੍ਰਿੰਸੀਪਲ ਮੈਡਮ ਵੱਲੋਂ ਹੀ ਬੋਲੇ ਗਏ ਸੀਗੇ। ਅਧਿਆਪਕਾਂ ਦਾ ਇਹਦੇ ਵਿੱਚ ਮੈਨੂੰ ਕੋਈ ਸਰੋਕਾਰ ਨਹੀਂ ਲੱਗਿਆ, ਕਿਉਂਕਿ ਬੱਚੇ ਸਿੱਧਾ ਕਿਸੇ ਅਧਿਆਪਕ ਕੋਲੇ ਨਹੀਂ, ਪ੍ਰਿੰਸੀਪਲ ਕੋਲੇ ਗਏ ਸੀਗੇ, ਠੀਕ ਹੈ। ਪਰ ਹਾਲ ਫਿਲਹਾਲ ਜਿਹੜਾ ਹੈਗਾ ਇੱਕ ਵਾਰੀ ਅਸੀਂ ਜਿਹੜਾ ਹੈਗਾ ਬੱਚੇ ਪੈਸੀਫਾਈ ਹੋ ਗਏ ਨੇ ਇਸ ਚੀਜ਼ ਦੇ ਨਾਲ, ਠੀਕ ਹੈ, ਜੋ ਕਾਲਜ ਦਾ ਜਿਹੜਾ ਹੈਗਾ ਡਿਸੀਜਨ ਆਇਆ ਹੈਗਾ ਹਾਲ ਫਿਲਹਾਲ।
ਇਹ ਕਾਲਜ ਲਗਾਤਾਰ ਵਿਵਾਦਾਂ 'ਚ ਕਿਉਂ ਰਹਿੰਦਾ? ਪਹਿਲਾਂ ਅਧਿਆਪਕ ਵੀ ਬਾਹਰ ਧਰਨਾ ਲਾ ਕੇ ਬੈਠੇ ਰਹੇ, ਹੁਣ ਵਿਦਿਆਰਥੀ ਤੁਸੀਂ ਵੀ ਲੋਕ ਕਹਿੰਦੇ ਹੋ ਵੀ ਧਰਨੇ ਤੱਕ ਲਾਉਣੇ ਪੈ ਸਕਦਾ, ਵਿਵਾਦਾਂ 'ਚ ਕਿਉਂ ਰਹਿੰਦਾ ਇਕੱਲਾ ਇਹੀ ਕਾਲਜ?
ਇਹ ਇੱਦਾਂ ਨਹੀਂ ਅਸੀਂ ਕਹਿ ਸਕਦੇ। ਆਰਐਸਡੀ ਕਾਲਜ ਵੇਖੋ ਜੀ, ਇਸ ਕਾਲਜ ਨੇ ਸਾਨੂੰ ਸਿੱਖਿਆ ਦਿੱਤੀ ਹੈ, ਕਾਲਜ ਦੀ ਇਹਦੇ ਵਿੱਚ ਜਿਹੜਾ ਹੈਗਾ ਕੋਈ ਗਲਤੀ ਨਹੀਂ। ਹੁਣ ਕਈ ਵਾਰੀ ਕੀ ਹੋ ਜਾਂਦਾ ਆ ਕਿ ਕਈ ਸਿਸਟਮ ਦੇ ਵਿੱਚ ਇਦਾਂ ਦੇ ਵਿਅਕਤੀ ਵਿਸ਼ੇਸ਼ ਹੁੰਦੇ ਆ ਕਿ ਜਿਹੜੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਆਪਦੀ ਛਵੀ ਨੂੰ ਉਹਨਾਂ ਵੱਡਾ ਪੇਸ਼ ਕਰਨਾ ਚਾਹੁੰਦੇ ਹੈਗੇ ਨੇ, ਉਹਦੇ ਕਰਕੇ ਫਿਰ ਵਿਦਿਆਰਥੀਆਂ ਤੇ ਜਿਹੜਾ ਹੈਗਾ ਪ੍ਰਿੰਸੀਪਲ ਦਫ਼ਤਰ ਦੀ ਜਿਹੜੀ ਨੋਕ ਝੋਕ ਆ, ਇਹ ਸਾਰੀਆਂ ਚੀਜ਼ਾਂ ਸੁਭਾਵਿਕ ਹੈਗੀਆਂ ਨੇ।
ਅੱਛਾ, ਇੱਕ ਚੀਜ਼ ਇਹਦੇ 'ਚ ਲਾਸਟ ਸਵਾਲ ਮੇਰਾ ਇਹ ਆ ਵੀ ਜਿਹੜਾ ਤੁਹਾਨੂੰ ਕਿਹਾ ਵੀ ਫੀਸਾਂ ਸੱਠ ਪਰਸੈਂਟ ਹੁਣ ਨਾ ਕਰਾਓ, ਸਾਨੂੰ ਇੱਕ ਐਪਲੀਕੇਸ਼ਨ ਦੇ ਦਿਓ, ਇਹ ਯੂਨੀਵਰਸਿਟੀ ਲੈਵਲ ਤੇ ਸਭ ਕੁਝ ਹੋਇਆ ਹੈ ਜਾਂ ਫਿਰ ਸਿਰਫ ਇੱਥੇ ਦਫ਼ਤਰੀ ਲੈਵਲ ਤੇ, ਕਾਲਜ ਲੈਵਲ ਤੇ ਹੋਇਆ ਵੀ ਇੱਥੇ ਇਕੱਲਾ ਵੀ ਉੱਤੋਂ ਦੀ ਨੋਟੀਫਿਕੇਸ਼ਨ ਜਿਹੜੀ ਆ ਉਸੇ ਤਰੀਕੇ ਨਾਲ ਬਰਕਰਾਰ ਰਹੇਗੀ ਔਰ ਇੱਥੇ ਤੁਹਾਡੀ ਗੱਲ ਜਿਹੜੀ ਮੰਨ ਲਈ ਗਈ, ਇਹਦੇ ਚੋਂ ਦੋਵਾਂ ਚੋਂ ਕੀ ਆ?
ਇਹ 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 ਜਿਹੜੀ ਨੋਟੀਫਿਕੇਸ਼ਨ ਸੀ, ਇਹ ਯੂਨੀਵਰਸਿਟੀ ਵੱਲੋਂ ਆਈ ਨਹੀਂ ਸੀਗੀ, ਇਹ ਕਾਲਜ ਦੇ ਵੱਲੋਂ ਹੀ ਆਈ ਸੀਗੀ ਸੱਠ ਪਰਸੈਂਟ ਦੀ।
ਓਕੇ,
ਇਹਦੇ ਵਿੱਚ ਯੂਨੀਵਰਸਿਟੀ ਦਾ ਕੋਈ ਸਰੋਕਾਰ ਨਹੀਂ ਸੀਗਾ ਤੇ ਕਾਲਜ ਐਡਮਿਨਿਸਟ੍ਰੇਸ਼ਨ ਨੇ ਜਿਹੜਾ ਹੈਗਾ ਕਾਲਜ ਪ੍ਰਿੰਸੀਪਲ ਆਫਿਸ ਵੱਲੋਂ ਸਰਕੂਲੇਟ ਹੋਈ ਸੀਗੀ, ਠੀਕ ਹੈ, ਪ੍ਰਿੰਸੀਪਲ ਮੈਡਮ ਦੇ ਉਹਦੇ ਤੇ ਹਸਤਾਖਰ ਸਨ ਤੇ ਇਹ ਜਿਹੜੀ ਨੋਟੀਫਿਕੇਸ਼ਨ ਹੈ ਬੱਚਿਆਂ ਵੱਲੋਂ ਜਿਹੜਾ ਹੈ ਬੱਚਿਆਂ ਦੇ ਵਿੱਚ ਕਾਲਜ ਵੱਲੋਂ ਪ੍ਰਿੰਸੀਪਲ ਦਫ਼ਤਰ ਵੱਲੋਂ ਹੀ ਦਿੱਤੀ ਗਈ ਸੀਗੀ, ਠੀਕ ਹੈ, ਜਿਹਦੇ ਵਿੱਚ ਕੀ ਹੈ ਕਿ ਅਸੀਂ ਪ੍ਰਿੰਸੀਪਲ ਦਫ਼ਤਰ ਨੂੰ ਡੀਲਿੰਗ ਹੈਂਡ ਰੱਖਿਆ ਹੈਗਾ ਇਹਦੇ ਵਿੱਚ ਔਰ ਉਹਨਾਂ ਵੱਲੋਂ ਇਹ ਫੈਸਲਾ ਦਿੱਤਾ ਗਿਆ ਹੈਗਾ।
ਤੁਸੀਂ ਇਹਦੀ ਵੈਰੀਫਿਕੇਸ਼ਨ ਕੀਤੀ ਸੀ ਹੋਰ ਕਾਲਜਾਂ 'ਚ ਵੀ ਕਿਤੇ ਹੋਰ ਤਾਂ ਨਹੀਂ ਹੈ ਨੋਟੀਫਿਕੇਸ਼ਨ ਜਾਂ ਕੁਝ ਇਹੋ ਜਿਹਾ ਹੈਗਾ?
ਇਹ ਇਹ ਵੇਖੋ, ਇਹ ਵੀਰੇ ਇੱਕ ਅਨਸੈਡ ਰੂਲ ਹੁੰਦਾ ਆ।
ਓਕੇ,
ਇਹ ਕਾਲਜਾਂ ਵੱਲੋਂ ਇੱਕ ਜਨਰਲ ਨੋਟੀਫਿਕੇਸ਼ਨ ਲਾਈ ਜਾਂਦੀ। ਕਈ ਵਾਰੀ ਜਿਹੜਾ ਹੈਗਾ ਕੁਝ ਕਾਲਜਾਂ ਨੂੰ ਧੱਕੇ ਨਾਲ ਇੰਪੋਜ਼ ਕਰਨਾ ਚਾਹੁੰਦੇ ਆ, ਪਰ ਯਾਦ ਰੱਖਿਆ ਜਾਵੇ ਆਰਐਸਡੀ ਕਾਲਜ ਹੈ, ਠੀਕ ਹੈ, ਇੱਥੋਂ ਦੇ ਵਿਦਿਆਰਥੀ ਚਾਹੇ ਕਿਸੇ ਵੀ ਡਿਪਾਰਟਮੈਂਟ ਦੇ ਨੇ, ਉਹ ਇੱਕ ਹੀ ਹੈ ਵੀਰੇ, ਠੀਕ ਹੈ। ਔਰ ਇੱਥੇ ਇਦਾਂ ਦੇ ਰੂਲ ਨਹੀਂ ਅਸੀਂ ਚੱਲਣ ਦਿੰਦੇ। ਅਨਸੈਡ ਰੂਲਸ ਤੇ ਆਰਐਸਡੀ ਕਾਲਜ ਕੰਮ ਨਹੀਂ ਕਰਦਾ।
ਜੇ ਇਹ ਇਹ ਗੱਲ ਤੁਹਾਡੀ ਜਿਹੜੀ ਇੱਕ ਵਾਰੀ ਤੁਸੀਂ ਕਿਹਾ ਵੀ ਮੰਨ ਲਈ ਗਈ ਆ, ਅਗਰ ਇਹ ਫਿਰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਹੜ੍ਹ ਤਾਂ ਹਜੇ ਤੱਕ ਸਾਲ ਦੋ ਸਾਲ ਲੱਗ ਜਾਣੇ ਲੋਕਾਂ ਨੂੰ ਨਿਕਲਣ ਲਈ ਹੜ੍ਹਾਂ ਚੋਂ, ਤੇ ਜੇ ਫਿਰ ਇਹੀ ਪ੍ਰੋਬਲਮ ਆ ਗਈ ਫੀਸਾਂ ਨੂੰ ਲੈ ਕੇ ਤਾਂ ਫਿਰ ਕੀ ਐਕਸ਼ਨ ਹੈਗਾ ਅਗਲਾ?
ਰਿਕਵਰ ਕਰਦੇ ਆ ਜ਼ਮੀਨਾਂ ਤੋਂ ਬਿਲਕੁਲ। ਤੇ ਬਾਈ ਜੀ ਫਿਰ ਇਹ ਆਰਐਸਡੀ ਕਾਲਜ ਹੈ, ਇਹ ਗੱਲ ਭੁੱਲੀ ਨਾ ਜਾਵੇ। ਤੇ ਇੱਥੋਂ ਦੇ ਵਿਦਿਆਰਥੀ ਇੱਥੇ ਹੀ ਨੇ, ਠੀਕ ਹੈ। ਇੱਥੇ ਇਹ ਨਹੀਂ ਹੈ, ਇੱਥੇ ਤਾਨਾਸ਼ਾਹੀ ਵਾਲਾ ਕੰਮ ਨਹੀਂ, ਚਾਹੇ ਅੱਜ ਹੈ ਚਾਹੇ ਅੱਜ ਤੋਂ ਸਾਲ ਬਾਅਦ ਹੈ। ਇੱਥੇ ਕੋਈ ਫੀਸ ਨਹੀਂ ਵਧਾ ਕੇ ਸਾਨੂੰ ਦਿਖਾ ਸਕਦਾ, ਕਹਿ ਦੇ ਵੀ ਮੈਂ ਖੜੇ ਪੈਰ ਤੁਹਾਡੇ ਕੋਲ ਸੱਠ ਪਰਸੈਂਟ ਫੀਸ ਲਊਂਗਾ, ਨਾ ਅਸੀਂ ਦੇਣੀ ਹੈ ਤੇ ਨਾ ਸਾਡੇ ਕੋਲੇ ਕਿਸੇ ਦਫ਼ਤਰ ਦੀ ਹਿੰਮਤ ਹੈ ਵੀ ਸਾਡੇ ਕੋਲੋਂ ਫੀਸ ਲੈ ਲੇ, ਠੀਕ ਹੈ।
ਤਾਂ ਬਿਲਕੁਲ ਇਹ ਰੌਲਾ ਪੈ ਰਿਹਾ ਸੀ ਲਗਾਤਾਰ ਪਿਛਲੇ ਇੱਕ ਦੋ ਦਿਨਾਂ ਤੋਂ। social ਮੀਡੀਆ ਦੇ ਗਰੁੱਪਾਂ ਦੇ ਵਿੱਚ ਵੀ, social ਮੀਡੀਆ ਪਲੇਟਫਾਰਮ ਤੇ ਵੀ ਇਹ ਗੱਲ ਕਹੀ ਜਾ ਰਹੀ ਸੀ ਕਿ ਆਰਐਸਡੀ ਕਾਲਜ ਦੇ ਵਿੱਚ ਬੱਚੇ ਧਰਨਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਲਾਉਣਗੇ, ਕਿਉਂਕਿ ਕੁਝ ਫੀਸਾਂ ਨੂੰ ਲੈ ਕੇ ਮਸਲਾ ਸੀਗਾ, ਕਿਉਂਕਿ ਸੱਠ ਪਰਸੈਂਟ ਫੀਸ ਦੀ ਗੱਲ ਕਰੀਏ ਤਾਂ ਸੱਠ ਪਰਸੈਂਟ ਦੇਣ ਜੋਗੇ ਬੱਚੇ ਨਹੀਂ ਹੈਗੇ। ਲੇਕਿਨ ਚਲੋ ਪੜ੍ਹਾਈਆਂ ਕਰਨੀਆਂ, ਫੀਸਾਂ ਉਹਨਾਂ ਨੂੰ ਦੇਣੀਆਂ ਪੈਣੀਆਂ, ਪਰ ਉਹ ਕਿਸ਼ਤਾਂ ਦੇ ਵਿੱਚ ਲਈਆਂ ਜਾਣ ਜਾਂ ਉਹ ਥੋੜ੍ਹੀਆਂ ਥੋੜ੍ਹੀਆਂ ਕਰਕੇ ਲਈਆਂ ਜਾਣ, ਮਸਲਾ ਸਿਰਫ ਇੰਨਾ ਸੀ। ਪਰ ਹੁਣ ਪ੍ਰਿੰਸੀਪਲ ਦੇ ਨਾਲ ਕੋਈ ਮੀਟਿੰਗ ਹੋਈ ਹੈ ਇਹਨਾਂ ਸਾਰਿਆਂ ਦੀ, ਔਰ ਮੀਟਿੰਗ ਹੋਣ ਤੋਂ ਬਾਅਦ ਇਹ ਵਿਸ਼ਵਾਸ ਦਿਵਾ ਦਿੱਤਾ ਗਿਆ ਹੈ ਕਿ ਇਹ ਜਿਹੜੀਆਂ ਫੀਸਾਂ ਨੇ ਉਹ ਆਪਣੀਆਂ ਐਪਲੀਕੇਸ਼ਨਾਂ ਦੇਣ ਜਿਨ੍ਹਾਂ ਬੱਚਿਆਂ ਨੂੰ ਪ੍ਰੋਬਲਮ, ਔਰ ਪਹਿਲਾਂ ਦੀ ਤਰ੍ਹਾਂ ਰੂਟੀਨ ਵਾਈਜ਼ ਫੀਸਾਂ ਲਈਆਂ ਜਾਣਗੀਆਂ, ਨਾ ਕਿ ਸੱਠ ਪਰਸੈਂਟ ਪਹਿਲਾਂ ਲਈਆਂ ਜਾਣਗੀਆਂ। ਫਿਲਹਾਲ ਦੀ ਘੜੀ ਜੇ ਕਹਿੰਦੇ ਫਿਰ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਅਸੀਂ ਜਿਹੜਾ ਆਪਣਾ ਪ੍ਰੋਟੈਸਟ ਸ਼ਾਂਤਮਈ ਜੋ ਇਹਨਾਂ ਨੇ ਪ੍ਰੋਟੈਸਟ ਕਰਨਾ ਸੀ ਅੱਜ, ਕਹਿੰਦੇ ਵੀ ਉਹ ਪ੍ਰੋਟੈਸਟ ਅਸੀਂ ਜਾਰੀ ਰੱਖਾਂਗੇ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।